ਆਪਾਂ Caravan, ਯਾਨੀ ਕਿ ਜਿਹਨੂੰ ਮੋਟਰ ਹੋਮ ਬੋਲਿਆ ਜਾਂਦਾ, ਉਹ ਆਪਾਂ ਬਣਾ ਕੇ ਤੇ ਸੇਲ ਕਰਦੇ ਆ। ਸਭ ਤੋਂ ਵਧੀਆ ਇਸ Garden ਦੇ ਵਿੱਚ ਤੇ ਜਿਹੜੀ ਮੈਨੂੰ ਚੀਜ਼ ਪਸੰਦ ਆ, ਉਹ ਆ ਸਾਰੀਆਂ ਜਿਹੜੀਆਂ ਸੁੰਜਣਾਂ ਦੀਆਂ ਫਲੀਆਂ, 2, 3, ਤੇ ਆਜੋ ਵਧੀਆ ਜਿਹੜੀ ਚੀਜ਼ ਹੋਈ ਉਹ ਦਿਖਾਉਣੀ ਆਪਾਂ ਤੁਹਾਨੂੰ। ਸਭ ਤੋਂ ਵਧੀਆ ਇਸ Garden ਦੇ ਵਿੱਚ ਤੇ ਜਿਹੜੀ ਮੈਨੂੰ ਚੀਜ਼ ਪਸੰਦ ਆ, ਉਹ ਇਹਨਾਂ 'ਚ ਕੋਈ ਵੀ ਮੈਂ ਬੂਟਾ ਨਹੀਂ ਲਾਇਆ, ਸਾਰੇ ਆਪਣੇ ਆਪ ਹੀ ਉੱਗੇ ਹੋਏ ਨੇ। ਇਹ 'ਚ ਵੀ ਦੇਖੋ ਇੰਨਾ ਇੰਨਾ ਇਹ ਜਿਹੜਾ ਲਸਣ ਹੋਇਆ, ਇਹ ਸਾਰੀ ਕਿਆਰੀ ਦੇ ਵਿੱਚ ਲਸਣ ਆ। ਨਾਲ ਨਾਲ ਆਪਾਂ ਜਿਵੇਂ ਮੈਂ ਸਾਗ ਦਾ ਛੱਟਾ ਦੇਤਾ ਸੀ ਸਾਰੀ ਕਿਆਰੀ 'ਚ, ਨਾਲ ਸਾਗ ਹੋਇਆ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਆਪ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupbloggar ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਵੇਂ ਲੈ ਕੇ ਆਵਾਂਗੇ Garden ਦੀ ਵੀਡੀਓ, ਕਿਉਂਕਿ ਬਹੁਤ ਦੇਰ ਤੋਂ ਕਮੈਂਟ ਆ ਰਿਹਾ ਸੀ। ਜਿਵੇਂ ਤੁਹਾਨੂੰ ਪਤਾ ਆਪਣਾ ਥੋੜਾ ਜਿਹਾ ਆਪਾਂ ਉਹ ਬਿਜ਼ਨਸ ਵੱਲ ਰੁੱਝੇ ਹੋਏ ਸੀਗੇ ਵੀ ਜਿਵੇਂ ਅਚਾਰ ਪੰਜੀਰੀਆਂ ਆਪਾਂ ਬਣਾ ਕੇ ਸੇਲ ਕਰਦੇ ਆ, ਤੇ ਬਹੁਤ ਦੇਰ ਦੀ ਰਿਕੁਐਸਟ ਆ ਰਹੀ ਸੀਗੀ ਤੁਸੀਂ ਆਪਣੇ Garden ਦੀ ਵੀਡੀਓ ਦਿਖਾਓ ਜੀ, ਤੁਸੀਂ ਕੀ ਕੀ ਬੀਜਿਆ ਵਾ। ਕੁਛ ਅਸੀਂ ਉੱਧਰ ਰੁੱਝੇ ਸੀ, ਕੁਛ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਇੱਕ ਗੱਡੀ ਹੈ ਨਾ ਇਸਜੂ ਖੜੀ, ਇਹਨੂੰ ਹੁਣ ਆਪਾਂ ਪਿੱਛੋਂ ਡਾਲਾ ਵਗੈਰਾ ਲਾਇਆ ਵਾ, ਇਹਨੂੰ ਤਿਆਰ ਕਰਨਾ ਵਾ। ਪੰਜਾਬ ਦੇ ਵਿੱਚ ਆਪਾਂ ਹੀ ਆ ਜਿਹੜੇ ਆਪਾਂ Caravan, ਯਾਨੀ ਕਿ ਜਿਹਨੂੰ ਮੋਟਰ ਹੋਮ ਬੋਲਿਆ ਜਾਂਦਾ, ਉਹ ਆਪਾਂ ਬਣਾ ਕੇ ਤੇ ਸੇਲ ਕਰਦੇ ਆ। ਕੁਛ ਇੱਧਰ ਕੰਮ 'ਚ ਲੱਗੇ ਸੀ, ਕੁਛ ਅਸੀਂ ਉੱਧਰ ਰੁੱਝੇ ਹੋਏ ਸੀਗੇ, ਤਾਂ ਕਰਕੇ ਟਾਈਮ ਨਹੀਂ ਲੱਗਾ, ਕਿਉਂਕਿ ਗੱਡੀਆਂ ਦਾ ਵੀ ਬਹੁਤ ਕੰਮ ਹੁੰਦਾ। ਤੁਸੀਂ ਉੱਤੇ ਵੀਡੀਓ ਤੇ ਜਿਹੜਾ ਵੇਖ ਰਹੇ ਹੋ, ਇੱਕ ਗੱਡੀ ਆਪਾਂ ਸੇਲ ਕਰ ਚੁੱਕੇ। ਇਸ ਤੋਂ ਪਹਿਲਾਂ ਇੱਕ ਆਪਾਂ ਵੱਡੀ ਜਿਹੜੀ ਵੈਨ ਸੀ, ਆਪਾਂ ਤੁਸੀਂ ਉੱਤੇ ਮੇਰੇ ਕਈ ਟੂਰ ਵੀ ਦੇਖੇ ਸੀਗੇ, ਉਹ ਵੀ ਆਪਾਂ ਖੁਦ ਹੀ ਘਰੇ ਤਿਆਰ ਕੀਤੀ ਸੀਗੀ, ਉਹ ਵੀ ਆਪਾਂ ਸੇਲ ਕਰ ਦਿੱਤੀ ਹੈ। ਸੋ ਜਿਹੜੇ ਭੈਣ ਭਰਾ ਘੁੰਮਣ ਦੇ ਸ਼ੌਕੀਨ ਆ, ਉਹ ਫਿਰ ਆਪਾਂ ਨੂੰ ਫੋਨ ਕਰਦੇ ਆ ਕਿ ਸਾਨੂੰ ਵੀ ਇਹ Caravan ਚਾਹੀਦੀ ਆ, ਚਾਹੇ ਸਾਨੂੰ ਇਹ ਮੋਟਰ ਹੋਮ ਬਣਾ ਕੇ ਦਿਓ। ਉਹ ਵੱਡੀ ਸੀ, ਸੋ ਜਿਹੜੇ ਫੈਮਿਲੀ ਦੇ ਦੋ ਮੈਂਬਰ ਹੀ ਨੇ ਜਿਨ੍ਹਾਂ ਨੇ ਘੁੰਮਣਾ, ਉਹ ਸਾਨੂੰ ਕਹਿੰਦੇ ਵੀ ਸਾਨੂੰ ਛੋਟੀ ਗੱਡੀ ਚਾਹੀਦੀ ਆ। ਸੋ ਇਹ ਜਿਹੜੀ ਇਸਜ਼ੂ ਗੱਡੀ ਆ, ਇਹਦੇ ਉੱਤੇ ਆਪਾਂ ਸਾਰਾ ਪਿੱਛੇ ਬਣਾਉਣਾ ਪੈਟਰਨ ਤੁਸੀਂ ਵੇਖ ਸਕਦੇ ਹੋ, ਕੁਛ ਵਿੱਚ ਵੀਡੀਓ ਵੇਖ ਸਕਦੇ ਹੋ ਵੀ ਆਪਾਂ ਇੱਕ ਛੋਟੀ ਗੱਡੀ ਇੱਕ ਹੋਰ ਉਹ ਟਾਟਾ ਦੀ, ਉਹ ਵੀ ਆਪਾਂ ਤਿਆਰ ਕਰਾਈ ਆ। ਇਹਦੇ ਵਿੱਚ ਵੀ ਦੋ ਨਹੀਂ, ਤਿੰਨ ਤੋਂ ਚਾਰ ਜਿਹੜੇ ਮੈਂਬਰ ਆ ਜਿਹੜੇ ਇਹਦੇ ਵਿੱਚ ਸਰਵਾਈਵ ਕਰ ਸਕਦੇ ਆ। ਇਹ 'ਚ ਵੀ ਕਿਚਨ ਵੀ ਬਣੂਗਾ, ਬਾਥਰੂਮ ਬਣੂ, ਸਾਰਾ ਕੁਝ ਬਣੂਗਾ। ਚਲੋ ਇਹ ਹੋ ਗਈ ਸੈਪਰੇਟ ਗੱਲ। ਆਪਾਂ ਦੱਸਦੇ ਹਾਂ ਵੀ ਤੁਸੀਂ ਕਹਿੰਦੇ ਸੀ ਸਾਡੀ Garden ਦੀ ਵੀਡੀਓ ਬਣਾ ਕੇ ਦੱਸੋ ਜੀ। ਕਈ ਭੈਣਾਂ ਜਿਹੜੀਆਂ ਬਹੁਤ ਹੀ ਪਿਆਰ ਕਰਦੀਆਂ Garden ਦੀ ਵੀਡੀਓ ਨੂੰ, ਉਹ ਕਹਿੰਦੇ ਸੀ ਦੱਸੋ ਸਾਨੂੰ ਸਬਜ਼ੀ ਕਿਹੜੀ ਬੀਜੀ ਹੈ, ਤੇ ਅੱਜ ਆਪਾਂ ਉਹ ਸਾਰਾ ਟੂਰ ਕਰਾਵਾਂਗੇ। ਹੁਣ ਤੁਹਾਨੂੰ ਦਿਖਦਾ ਹੋਊਗਾ ਐਨ ਸਾਫ ਸੁਥਰਾ। ਮੈਂ ਵੀਡੀਓ ਬਣਾਉਣੀ ਭੁੱਲ ਗਈ ਪਹਿਲਾਂ, ਇੰਨਾ ਇੰਨਾ ਮੇਰੇ ਮੇਰੇ ਜਿੱਡਾ ਤੁਸੀਂ ਥੰਬਨੇਲ ਤੇ ਵੇਖਿਆ ਹੋਊਗਾ ਵੀ ਘਾਹ ਸੀਗਾ ਜਿਹੜਾ ਆਪਾਂ ਇੱਥੋਂ ਕੱਢਿਆ। ਪਹਿਲਾਂ ਡੈਡੀ ਹੁਣੀ ਆਏ ਮੇਰੇ ਕੋਲ, ਉਹਨਾਂ ਨੇ ਕਰਾਈ ਸੀ ਹੈਲਪ, ਪਰ ਉਸ ਤੋਂ ਬਾਅਦ ਫੇਰ ਘਾਹ ਹੋ ਗਿਆ। ਪਰ ਹੁਣ ਫੇਰ ਮੈਂ ਆਪ ਖੁਦ ਕੀਤਾ ਤੇ ਸਾਰਾ ਹੁਣ ਸਾਫ ਸਫਾਈ ਕਰਕੇ ਕਿਹੜੀ ਕਿਹੜੀ ਚੀਜ਼ ਬੀਜੀ ਅਸੀਂ, ਕਿਹੜੀ ਕਿਹੜੀ ਚੀਜ਼ ਬਹੁਤ ਵਧੀਆ ਹੋਈ ਹੈ, ਉਹ ਸਾਰੀ ਆਪਾਂ ਵੀਡੀਓ 'ਚ ਦਿਖਾਵਾਂਗੇ। ਹੁਣ ਆਪਣੇ ਜਿਹੜੇ ਆ ਦੋ Garden ਨੇ, ਇੱਕ ਤੁਸੀਂ ਇੱਧਰ ਆਮ ਹੀ ਦੇਖਿਆ ਹੋਊਗਾ ਵੀ ਜਿਹੜਾ Garden ਆਪਣਾ ਵੱਡਾ ਸੀਗਾ, ਤੇ ਹੁਣ ਆਪਾਂ ਜਿਹੜਾ ਇੱਕ ਛੋਟਾ Garden ਇੱਧਰ ਘਰ ਦੇ ਸਾਹਮਣੇ ਬਣਾਇਆ, ਉਹ ਇਹ ਆ।
ਕਬਜ਼ਾ ਕਰ ਲਿਆ ਮਤਲਬ।
ਹਾਂਜੀ, ਇਹਦੀ ਆਪਾਂ ਪਹਿਲੀ ਵਾਰੀ ਤੁਹਾਨੂੰ ਸੈਰ ਕਰਾਉਣੀ ਆ ਤੇ ਆਓ ਤੁਹਾਨੂੰ ਦਿਖਾਉਂਦੇ ਆਪਾਂ।
ਕਦੇ ਤੈਨੂੰ ਵੀ ਪੰਜਾਬ ਦਿਖਾਵਾਂ।
ਆਈ ਕਦੇ ਤੈਨੂੰ ਵੀ।
ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹ ਸੁੰਗਰੇ ਬੀਜੇ ਹੋਏ ਆ। ਇਹ ਬੀਜੇ ਨਹੀਂ, ਇਹ ਡਿੱਗ ਗਏ ਸੀਗੇ ਬੀਜ, ਤਾਂ ਇਦਾਂ ਉਦਾਂ ਸਾਰੇ ਡਿੱਗੇ ਆ। ਵੈਸੇ ਤੇ ਸੁੰਗਰੇ ਜਿਹੜੇ ਉਧਰ ਬਾਹਰਲੀ ਸਾਈਡ ਤੇ ਮੈਂ ਬੀਜੇ, ਇੱਥੇ ਸਾਰੇ ਆਪਾਂ ਮਟਰ ਲਾਏ ਸੀ। ਆ ਦੇਖੋ ਮਟਰ ਹੋਏ, ਇਹ ਦੇਖੋ ਇਹਨਾਂ ਨੂੰ ਮਟਰ ਵੀ ਲੱਗੇ ਹੋਏ ਆ, ਬਹੁਤ ਸੋਹਣੇ ਮਟਰ ਵੀ ਹੋਏ ਤੇ ਨਾਲ ਨਾਲ ਵਿੱਚ ਸੁੰਗਰੇ ਡਿੱਗ ਪਏ ਸੀਗੇ। ਤੇ ਅੱਗੇ ਮਟਰਾਂ ਤੋਂ ਬਾਅਦ ਚ ਆਪਾਂ ਲਾਏ ਆ ਸੋਏ। ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਏ ਹੋਏ ਆ। ਤੇ ਸੋਇਆਂ ਤੋਂ ਅੱਗੇ ਆ ਸਾਰੇ ਆਪਾਂ ਬੈਂਗਣ ਦੇ ਬੂਟੇ ਲਾਏ ਹੋਏ, ਤੁਸੀਂ ਦੇਖ ਸਕਦੇ ਇਹਨਾਂ ਨੂੰ ਵੀ ਬੈਂਗਣ ਬਹੁਤ ਸੋਹਣੇ ਲੱਗੇ ਆ। ਦੇਖੋ ਇਹ ਜਿਹੜੇ ਲੰਬੇ ਬੈਂਗਣ ਆ, ਤੇ ਇਸ ਤੋਂ ਦੂਸਰੀ ਸਾਈਡ ਤੇ ਜਿਹੜੇ ਉਹ ਮੈਂ ਗੋਲ ਬੈਂਗਣ ਲਾਏ ਹੋਏ, ਤੇ ਨਾਲ ਹੀ ਆਪਣੇ ਲੱਗੇ ਹੋਏ ਟਮਾਟਰ। ਟਮਾਟਰ ਵੀ ਦੇਖੋ ਐ ਗੁੱਛਿਆਂ ਨਾਲ ਲੱਗੇ ਹੋਏ ਆ, ਬਸ ਇਹਨਾਂ ਨੂੰ ਹੁਣ ਤਾਂਹ ਨੂੰ ਡੰਡੇ ਜੇ ਲਾ ਕੇ ਨਾ ਖੜੇ ਕਰਨ ਵਾਲੇ ਆ। ਇੱਧਰ ਵਾਲੇ ਵੀ ਟਮਾਟਰ ਸਾਰੇ ਭਰੇ ਪਏ, ਦੇਖੋ ਕਿੰਨੇ ਸੋਹਣੇ ਹੋਏ, ਇਹਨਾਂ ਦੀ ਤਾਂ ਖੁਸ਼ਬੂ ਬਹੁਤ ਸੋਹਣੀ ਆ ਰਹੀ ਟਮਾਟਰ ਜਦੋਂ ਹਿਲਾਉਂਦੇ ਨਾ ਆਪਾਂ। ਤੇ ਇਸ ਤੋਂ ਅੱਗੇ ਆਪਾਂ ਇਹ ਬੀਜੇ ਆ ਜੀ ਗੋਲ ਬੈਂਗਣ। ਇਹ ਦੇਖੋ ਇਹ ਵੀ ਛੋਟੇ ਛੋਟੇ ਹੋਣੇ ਸ਼ੁਰੂ ਹੋਏ ਆ। ਇਹ ਗੋਲ ਵੱਡੇ ਬੈਂਗਣ ਆ ਤੇ ਇਹਨਾਂ ਨੂੰ ਅਜੇ ਫਸਟ ਟਾਈਮ ਲੱਗਣੇ ਆ। ਤੇ ਨਾਲ ਹੀ ਆਪਾਂ ਇਹਦੇ ਲਾਈ ਹੈ ਜੀ ਗੋਭੀ। ਇਹ ਤੁਸੀਂ ਦੇਖ ਸਕਦੇ ਹੋ ਗੋਭੀ ਦੇਖੋ ਕਿੰਨੀ ਸੋਹਣੀ ਹੋਈ ਆ, ਇਹਦਾ ਵੀ ਹੁਣ ਫੁੱਲ ਬਣ ਗਿਆ। ਤੇ ਇੱਧਰਲੀ ਸਾਈਡ ਤੇ ਸਾਰੇ ਸੁੰਗਰੇ ਲੱਗੇ ਹੋਏ, ਦੇਖੋ ਸੁੰਗਰੇ ਵੀ ਬਣ ਚੁੱਕੇ। ਇਹ ਦੇਖੋ ਇਹ ਜਿਹੜੇ ਲੰਬੇ ਲੰਬੇ ਹੁੰਦੇ ਨਾ, ਇਹਨਾਂ ਨੂੰ ਸੁੰਗਰੇ ਬੋਲਿਆ ਜਾਂਦਾ, ਜਿਹੜੇ ਛੋਟੇ ਹੁੰਦੇ ਆ ਮੂੰਗਰੇ। ਇਹ ਬਾਹਰਲੀ ਸਾਈਡ ਤੇ ਮੈਂ ਸਾਰੇ ਇੱਧਰ ਸੁੰਗਰੇ ਲਾਏ ਹੋਏ ਆ। ਤੇ ਹੁਣ ਉਹ ਪਰਲੀ ਸਾਈਡ ਤੇ ਜਾਂਦੇ ਆ, ਪਰਲੇ ਕਿੱਲੇ ਵੱਲ। ਇੱਕ ਕਿੱਲਾ ਇੱਧਰ ਸੀ ਆਪਣਾ, ਹੁਣ ਦੂਸਰੇ ਕਿੱਲੇ ਵੱਲ ਚੱਲਦੇ ਆਪਾਂ।
ਸਰੋਂ ਦੇ ਸਾਗ ਵਿੱਚ ਮੈਂ
ਇੱਧਰਲੀ ਸਾਈਡ ਤੇ ਜਿਹੜੀ ਉਹ ਪਾਲਕ ਲਾਈ ਸੀਗੀ ਮੈਂ, ਪਾਲਕ ਜਿਹੜੀ ਘਾਹ ਨਾਲ ਬਹੁਤ ਖਰਾਬ ਹੋ ਗਈ, ਕੋਈ ਕੋਈ ਬੂਟਾ ਉੱਗਿਆ। ਤੇ ਹੁਣ ਇੱਥੇ ਵੀ ਸਾਰੇ ਆਪਾਂ ਮਟਰ ਲਾਤੇ। ਇਹ ਦੇਖੋ ਜਿਹੜੇ ਵੇਲ ਵਾਲੇ ਮਟਰ ਹੁੰਦੇ ਨੇ ਸਾਰੇ ਨਿਕਲੇ, ਉਹ ਵਾਲੀ ਕਿਸਮ ਹੋਰ ਸੀ, ਇਹ ਜਿਹੜੇ ਵੇਲ ਵਾਲੇ ਮਟਰ ਇਹ ਸਾਰੇ ਆਪਾਂ ਇੱਥੇ ਲਾ ਦਿੱਤੇ। ਬਹੁਤ ਸੋਹਣੇ ਵੀ ਸਾਰੇ ਮਟਰ ਨਿਕਲ ਆਏ। ਜਿਹੜੀ ਇਹ ਵੀ ਚੀਜ਼ ਤੁਸੀਂ ਵੇਖ ਰਹੇ ਹੋ, ਇਹਨਾਂ ਨੂੰ ਕੋਈ ਆਪਾਂ ਦਵਾਈ ਨਹੀਂ ਪਾਉਂਦੇ, ਤਾਂ ਅੱਗੇ ਆਪਾਂ ਘਾਹ ਮਾਰਨ ਦੀ ਦਵਾਈ ਵੀ ਨਹੀਂ ਪਾਉਂਦੇ ਹੈਗੇ ਵੀ ਜਿਹੜਾ ਉਹ ਧਰਤੀ ਨੂੰ ਅਸਰ ਹੋਊਗਾ, ਆਪ ਹੀ ਕੱਢੀਦਾ ਘਾਹ ਜਿੰਨਾ ਹੋਵੇ। ਤੇ ਆਜੋ ਵਧੀਆ ਜਿਹੜੀ ਚੀਜ਼ ਹੋਈ ਉਹ ਦਿਖਾਉਣੀ ਆਪਾਂ ਤੁਹਾਨੂੰ। ਤੇ ਸਭ ਤੋਂ ਵਧੀਆ ਇਸ Garden ਦੇ ਵਿੱਚ ਤੇ ਜਿਹੜੀ ਮੈਨੂੰ ਚੀਜ਼ ਪਸੰਦ ਆ ਉਹ ਹੈਗੀ ਹੈ ਜੀ ਲਾਲ ਮੂਲੀ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਸੋਹਣੀ ਹੋਈ ਆ। ਇਸ ਦੀ ਤੇ ਫਾਇਦੇ ਵੀ ਬਹੁਤ ਆ, ਕੈਂਸਰ ਵਾਸਤੇ ਵੀ ਬਹੁਤ ਵਧੀਆ ਵਾ ਇਹ ਜਿਹੜੀ ਮੂਲੀ, ਤੇ ਬਹੁਤ ਸੋਹਣੀ ਹੋਈ ਹੈ। ਇੱਕ ਆਪਾਂ ਤੁਹਾਨੂੰ ਪੁੱਟ ਕੇ ਵਿਖਾ ਦਿੰਨੇ। ਇਹ ਦੇਖੋ ਜੀ ਇਹ ਲਾਲ ਮੂਲੀ ਪੂਰੀ ਫੁੱਲ ਲਾਲ ਮੂਲੀ ਹੈ। ਇੱਕ ਹੁੰਦੀ ਹੈ ਨਾ ਹਾਫ ਵਾਲੀ, ਇਹ ਪੂਰੀ ਫੁੱਲ ਵਾਲੀ ਆ ਤੇ ਸਾਈਜ਼ ਇਹਦਾ ਛੋਟਾ ਹੀ ਆ ਪਰ ਟੇਸਟੀ ਬਹੁਤ ਆ। ਇਹ ਜਿਹੜੀ ਅੱਜ ਆਪਾਂ ਖਾਵਾਂਗੇ ਮੂਲੀ। ਸਾਰੀ ਇਸ ਕਿਆਰੀ ਦੇ ਵਿੱਚ ਇੱਥੋਂ ਤੱਕ ਮੂਲੀਆਂ ਹੀ ਨੇ ਦੇਖੋ। ਤੇ ਇਸ ਕਿਆਰੀ 'ਚ ਆਪਾਂ ਸਾਰੇ ਲਾਏ ਸੀਗੇ ਸ਼ਲਗਮ। ਇਹ ਸ਼ਲਗਮ ਦੇ ਬੂਟੇ ਤੁਸੀਂ ਦੇਖ ਸਕਦੇ ਹੋ ਤਿੰਨ ਚਾਰ ਹੀ ਨੇ। ਇਹ ਕਿਉਂ ਵਾ? ਕਿਉਂਕਿ ਜਿਵੇਂ ਤੁਹਾਨੂੰ ਪਤਾ ਅਸੀਂ ਕੋਈ ਦਵਾਈ ਨਹੀਂ ਪਾਉਂਦੇ ਤੇ ਐਰਕੀ ਭੱਬੂ ਕੁੱਤੇ ਜਿਹੜੇ ਉਹ ਬਹੁਤ ਹੀ ਆਏ ਸੀ, ਉਹਨਾਂ ਨੇ ਸਾਰੇ ਖਾ ਲਏ। ਬੜੇ ਸੋਹਣੇ ਸਾਰੇ ਮੇਰੇ ਸ਼ਲਗਮ ਹੋਏ ਸੀਗੇ, ਪਰ ਉਹਨਾਂ ਨੇ ਸਾਰੇ ਖਾ ਲਏ ਤੇ ਮੇਰੇ ਕੋਲ ਟਾਈਮ ਵੀ ਨਹੀਂ ਲੱਗਾ ਕਿ ਜਿਵੇਂ ਆਪਾਂ ਖੱਟੀ ਲੱਸੀ ਦਾ ਤੇ ਚਾਹੇ ਆਪਾਂ ਨਮਕ ਵਾਲੇ ਪਾਣੀ ਦਾ ਛਿੜਕਾਅ ਕਰ ਸਕਦੇ ਇਹਦੇ ਤੇ। ਤੇ ਇਹ ਸਾਰੇ ਖਾਧੇ ਗਏ, ਬਸ ਚਾਰ ਪੰਜ ਹੀ ਰਹਿ ਗਏ ਸ਼ਲਗਮ।
ਤੇ ਆਹ ਵਾਲੀ ਕਿਆਰੀ ਜਿਹੜੀ ਤੁਸੀਂ ਵੇਖ ਸਕਦੇ ਹੋ, ਸਾਰੇ ਜਿੰਨੇ ਵੀ ਹੈਗੇ ਬੈਂਗਣਾਂ ਦੇ ਬੂਟੇ ਆ, ਇਹਨਾਂ 'ਚ ਕੋਈ ਵੀ ਮੈਂ ਬੂਟਾ ਨਹੀਂ ਲਾਇਆ, ਸਾਰੇ ਆਪਣੇ ਆਪ ਹੀ ਉੱਗੇ ਹੋਏ ਨੇ। ਇਹ ਸਾਰੇ ਦੇਖੋ ਐ ਲਾਈਨਾਂ 'ਚ ਲੱਗੇ ਹੋਏ ਆ, ਐ ਲੱਗਦਾ ਜਿਵੇਂ ਆਪ ਲਾਏ ਹੁੰਦੇ, ਪਰ ਮੈਂ ਇਹਨਾਂ 'ਚ ਕੋਈ ਵੀ ਨਹੀਂ ਲਾਇਆ। ਇੱਥੇ ਬੈਂਗਣ ਇੱਕ ਡਿੱਗ ਪਿਆ ਸੀਗਾ, ਬਸ ਉਹਦੇ ਹੀ ਬੀਜ ਜਿਹੜੇ ਸਾਰੇ ਤਿਆਰ ਹੋ ਗਏ ਤੇ ਮੈਂ ਕੋਈ ਬੂਟਾ ਨਹੀਂ ਪੁੱਟਿਆ। ਤੇ ਇਹ ਜਦੋਂ ਮੈਂ ਬਾਜ਼ਾਰੋਂ ਪਹਿਲਾਂ ਤੇ ਲੈ ਆਈ ਸੀ ਕਿ ਦੁਬਾਰਾ ਫਿਰ ਉਹ ਕਹਿੰਦੇ ਬੈਂਗਣਾਂ ਦੀ ਪਨੀਰੀ ਲੈ ਜਾਓ। ਮੈਂ ਕਿਹਾ ਤੁਸੀਂ ਮੇਰੇ ਕੋਲ ਲਓ ਕਿੰਨੀ, ਦੇਖੋ ਕਿੰਨੀ ਹੋਈ ਪਈ ਆ। ਪਹਿਲਾਂ ਮੈਨੂੰ ਪਤਾ ਹੁੰਦਾ ਉੱਧਰ ਲਾਣੇ ਨਹੀਂ ਸੀਗੇ, ਇੰਨੇ ਜ਼ਿਆਦਾ ਬੈਂਗਣ ਸਾਰੀ ਤਕਰੀਬਨ ਇੰਨੀ ਕਿਆਰੀ ਦੇ ਵਿੱਚ ਹੋਏ ਪਏ। ਇੱਧਰ ਬਾਹਰਲੀ ਸਾਈਡ ਤੇ ਮੈਂ ਲਾਈ ਹੈ ਜੀ ਲਾਲ ਚਲਾਈ, ਇਹਦਾ ਵੀ ਸਾਗ ਜਿਹੜਾ ਬਹੁਤ ਵਧੀਆ ਹੁੰਦਾ ਵੈਸੇ ਤੇ ਕੈਲਸ਼ੀਅਮ ਵਾਸਤੇ ਬਹੁਤ ਵਧੀਆ ਹੁੰਦੀ ਏ। ਬਾਹਰਲੀ ਸਾਈਡ ਤੇ ਸਾਰੀ ਆਪਾਂ ਨਾਗਮਣੀ ਲਾਈ ਆ, ਨਾਲ ਨਾਲ ਸਾਰੇ ਬਾਰਡਰ ਤੇ ਨਾਲ ਆਪਾਂ ਵਿੱਚ ਫੁੱਲ ਲਾਏ ਹੋਏ ਆ। ਇਹ ਆ ਜੀ ਜਿਹੜੇ ਪੁਰਾਣੇ ਮੇਰੇ ਬੈਂਗਣ ਸੀ, ਜਦੋਂ ਆਪਾਂ ਕਿਆਰੀਆਂ ਬਣਾਈਆਂ ਸੀ ਨਾ, ਉਦੋਂ ਬਾਕੀ ਦੇ ਸਾਰੇ ਪੁੱਟਤੇ ਸੀ, ਇੱਕ ਬੂਟਾ ਰਹਿ ਗਿਆ। ਇਹ ਜਿਹੜਾ ਸੋਹੰਜਣਾ ਨਾ, ਬੜੀ ਹੈਰਾਨੀ ਦੀ ਗੱਲ, ਤੁਸੀਂ ਦੇਖ ਸਕਦੇ ਹੋ ਜਿਹੜਾ ਉੱਪਰ ਆ ਨਾ ਮੇਰੇ ਦਰਖਤ ਤੇ ਸੋਹੰਜਣਾ, ਇਹਦੀਆਂ ਫਲੀਆਂ ਪਤਾ ਨਹੀਂ ਕੈਮਰੇ 'ਚ ਆਉਣ ਕਿ ਨਾ, ਫਲੀਆਂ ਵੀ ਇਹਨੂੰ ਲੱਗ ਚੁੱਕੀਆਂ, ਫੁੱਲ ਵੀ ਲੱਗ ਗਏ। ਇਹਦੀ ਹਾਈਟ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਇਹ ਦਰਖਤ ਬਣ ਗਿਆ। ਤੇ ਲਾਏ ਅਸੀਂ ਇਕੱਠੇ ਸੀਗੇ, ਇਹ ਸਿਰਫ ਅਜੇ ਮੇਰੇ ਜਿੱਡਾ ਹੋਇਆ। ਇਹਦੇ ਨਾਲ ਨਾ ਵਿਚਾਰੇ ਨਾਲ ਦੋ ਤਿੰਨ ਵਾਰੀ ਅੱਤਿਆਚਾਰ ਬਹੁਤ ਹੋ ਗਿਆ। ਐਡਾ ਕੁ ਸੀਗਾ ਉਦੋਂ ਵੀ ਵੱਢਿਆ ਗਿਆ ਉੱਤੋਂ, ਫਿਰ ਇੱਕ ਵਾਰੀ ਵੱਡਾ ਆਇਆ, ਫਿਰ ਟੁੱਟ ਗਿਆ, ਹੁਣ ਇੰਨਾ ਹੋਇਆ ਵਾ, ਉਹ ਵੀ ਇਹਨੂੰ ਸਪੋਰਟ ਜਿਹੀ ਦਿੱਤੀ ਆ। ਤੇ ਇਸ ਤੋਂ ਬਾਅਦ ਵੇਖਦੇ ਹਾਂ ਫਿਰ ਵਿਚਾਰਾ ਵੱਧਦਾ ਕਿ ਨਹੀਂ। ਵੈਸੇ ਆਪਣੇ ਸੁਹੰਜਣਾ ਦੇ ਬੂਟੇ ਹੋਰ ਵੀ ਬਹੁਤ ਲੱਗੇ ਆ, ਤਾਂ ਕਰਕੇ ਮੈਨੂੰ ਲੱਗਦਾ ਇਹਦੀ ਕੇਅਰ ਨਹੀਂ ਕਰਦੇ ਆਪਾਂ। ਤੇ ਪਰ ਐਰਕੀ ਥੋੜਾ ਜਿਹਾ ਇੰਨਾ ਹੋ ਗਿਆ, ਨਹੀਂ ਤੇ ਦੋ ਤਿੰਨ ਵਾਰੀ ਐਡਾ ਐਡਾ ਜਿਹੜਾ ਟੁੱਟ ਗਿਆ ਸੀ। ਇਸ ਤੋਂ ਅੱਗੇ ਆਪਣੀ ਇਹ ਲੱਗੀ ਹੈ ਜੀ ਆਮ ਹੀ ਜਿਹੜੀ ਆਪਣੀ ਚਿੱਟੀ ਮੂਲੀ ਹੁੰਦੀ ਆ। ਇਹ ਸਾਰੀਆਂ ਜਿਹੜੀਆਂ ਆਪਣੀਆਂ ਚਿੱਟੀਆਂ ਮੂਲੀਆਂ, ਇਹ ਅਜੇ ਛੋਟੀਆਂ ਛੋਟੀਆਂ ਨੇ, ਅਜੇ ਪੂਰੀ ਮੂਲੀ ਥੱਲੇ ਬਣੀ ਨਹੀਂ ਆ ਤੇ ਹੋਈਆਂ ਬਹੁਤ ਸੋਹਣੀਆਂ ਨੇ। ਕੱਲੀ ਲਾਲ ਮੂਲੀ ਹੀ ਜਿਹੜੀ ਪਹਿਲਾਂ ਹੋ ਗਈ ਸੀਗੀ। ਤੇ ਇਹਦੇ ਨਾਲ ਨਾਲ ਜਿਹੜਾ ਔਰਗੈਨੋ, ਕਈ ਮੈਨੂੰ ਕਮੈਂਟ ਕਰਦੇ ਕਿ ਔਰਗੈਨੋ ਤੁਸੀਂ ਕਿੱਦਾਂ ਬਣਾਉਂਦੇ ਹੋ ਘਰ ਦੇ ਵਿੱਚ, ਉਹਦਾ ਬੂਟਾ ਵੀ ਤੁਹਾਨੂੰ ਆਪਾਂ ਵਿਖਾਉਂਦੇ ਆ। ਦੇਖੋ, ਇਹ ਸਾਰਾ ਔਰਗੈਨੋ ਲਾਇਆ ਹੋਇਆ, ਜਿਹਨੂੰ ਆਪਾਂ ਦੇਸੀ ਚ ਅਜਵੈਨ ਦਾ ਬੂਟਾ ਕਹਿ ਦਿੰਦੇ ਆ ਨਾ, ਅਜਵੈਨ ਦਾ ਬੂਟਾ ਨਹੀਂ ਹੁੰਦਾ ਇਹ। ਜਿਹੜੇ ਬੂਟੇ ਦੇ ਜਿਹੜੇ ਪੱਤੇ ਲੱਗੇ ਹੋਏ ਨਾ, ਇਹਦਾ ਔਰਗੈਨੋ ਬਣਦਾ। ਇਹ ਦੇਖੋ, ਇਹ ਸਾਰੇ ਆਪਾਂ ਇਹ ਬੂਟੇ ਲਾਏ ਹੋਏ। ਬਹੁਤ ਸੋਹਣੀ ਇਹਦੀ ਖੁਸ਼ਬੂ ਇੰਨੀ ਸੋਹਣੀ ਆਉਂਦੀ ਨਾ, ਹੱਥ ਲਾਏ ਨਾ ਜਿਵੇਂ ਪੁਦੀਨੇ ਨੂੰ ਲਾਉਂਦੇ ਆ ਹੱਥ ਤੇ ਸਮੈਲ ਆਉਂਦੀ ਨਾ, ਉਸੇ ਤਰ੍ਹਾਂ ਇਹ ਚੋਂ ਸਮੈਲ ਆਉਂਦੀ ਹੈ। ਸਮੈਲ ਵੀ ਆਪਾਂ ਤੁਹਾਨੂੰ ਭੇਜਿਆ ਕਰਾਂਗੇ ਜੀ, ਟੇਸਟ ਵੀ ਆਪਾਂ ਤੁਹਾਨੂੰ ਵਿਖਾਇਆ ਕਰਾਂਗੇ। ਹੋ ਸਕਦਾ ਸਾਇੰਸ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਕਰ ਲੇ। ਤੇ ਇਹ ਆਪਣਾ ਹੈਗਾ ਜੀ ਆਮਲਾ ਬੂਟਾ, ਜਿਨ੍ਹਾਂ ਨੇ ਪਹਿਲੇ ਦੇਖੇ ਵਲੌਗ ਉਹਨਾਂ ਨੂੰ ਪਤਾ ਹੋਊਗਾ। ਤੇ ਉਹ ਹੈਗਾ ਆਪਣਾ ਪਰੀਜਾਤ ਦਾ, ਇਹਦੇ ਵੀ ਸਾਰੇ ਆ ਜਿਹੜੇ ਥੱਲੇ ਡਿੱਗੇ ਹੋਏ ਸਾਰੇ ਇਹਦੇ ਫੁੱਲ ਨੇ ਵਾਈਟ ਵਾਈਟ। ਇਹਦੇ ਜਿਹੜੇ ਪੱਤੇ ਆ ਨਾ, ਉਹ ਬੁਖਾਰ ਵਾਸਤੇ ਬਹੁਤ ਵਧੀਆ ਹੁੰਦੇ ਆ। ਇਹਨੂੰ ਕੋਈ ਹਾਰ ਸ਼ਿੰਗਾਰ ਵੀ ਬੋਲਦਾ, ਕੋਈ ਪਰੀਜਾਤ ਇਹਨੂੰ ਬੋਲਦਾ। ਤੇ ਇਹਨੂੰ ਉੱਤੋਂ ਥੋੜੀ ਜਿਹੀ ਕਟਿੰਗ ਕਰਤੀ ਕਿਉਂਕਿ ਥੱਲੇ ਚੀਜ਼ਾਂ ਬੀਜਣੀਆਂ ਸੀ। ਇੱਧਰਲੀ ਸਾਈਡ ਆਪਾਂ ਰਹਿਣ ਦਿੱਤਾ ਸੀ। ਤੇ ਉਹ ਆਪਣਾ ਵੱਡਾ ਸੁਹੰਜਣਾ, ਉਹਨੂੰ ਫਲੀਆਂ ਪਈਆਂ, ਉਹ ਤੁਹਾਨੂੰ ਕੈਮਰੇ 'ਚ ਨਹੀਂ ਦਿਸਣੀਆਂ, ਉਹ ਆਪਾਂ ਉਧਰੋਂ ਵਿਖਾ ਦਿੰਨੇ। ਤੇ ਇਹ ਬੂਟਾ ਐਰਕੀ ਅਸੀਂ ਲਾਇਆ ਜੀ ਕਾਗਜ਼ੀ ਨਿੰਬੂਆਂ ਦਾ, ਤੇ ਅਜੇ ਲੱਗੇ ਤਾਂ ਨਹੀਂ, ਸ਼ਾਇਦ ਐਰਕੀ ਲੱਗ ਜਾਣ। ਤੇ ਇਹ ਦੇਖੋ ਜੀ, ਲਾਲ ਚਲਾਈ ਵੀ ਬਹੁਤ ਸੋਹਣੀ ਹੋਈ ਆ। ਤੇ ਹੁਣ ਆਪਾਂ ਦੂਸਰੇ Garden ਦੀ ਜਿਹੜੀ ਉਹ ਸੈਰ ਕਰਾਉਨੇ। ਇੱਧਰ ਜਿਹੜੀਆਂ ਸਾਰੀਆਂ ਹਰੀਆਂ ਸਬਜ਼ੀਆਂ ਮੈਂ ਬੀਜੀਆਂ ਹੋਈਆਂ, ਤੇ ਇੱਧਰਲੇ Garden 'ਚ ਕੀ ਲਾਇਆ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ।
ਤੇ ਇੱਧਰ ਜੀ ਆਪਣਾ ਸਭ ਤੋਂ ਫੇਵਰਟ ਜਿਹੜਾ ਅਮਰੂਦਾਂ ਦਾ ਬੂਟਾ, ਬਹੁਤ ਹੀ ਵਧੀਆ, ਇਹਨੂੰ ਅਮਰੂਦ ਵੀ ਲੱਗੇ। ਆਹ ਹੈਗਾ ਜੀ ਮਾਲਟੇ ਦਾ ਬੂਟਾ, ਮਸੰਮੀਆਂ ਕਹਿ ਸਕਦੇ ਚਾਹੇ ਮਾਲਟਾ ਕਹਿ ਸਕਦੇ, ਇਹਨੂੰ ਵੀ ਬਹੁਤ ਸੋਹਣੇ ਪੀਸ ਲੱਗੇ ਸੀ ਐਰਕੀ। ਤੇ ਇਹ ਆ ਸਾਡੇ ਸੰਤਰੇ ਦਾ ਬੂਟਾ, ਇਹਨਾਂ ਨੂੰ ਅਜੇ ਕੁਛ ਨਹੀਂ ਲੱਗਾ ਹੈਗਾ। ਇਹ ਹੈਗਾ ਜੀ ਸਾਡਾ ਆਲੂ ਬੁਖਾਰੇ ਦਾ ਪਲਮ ਜਿਹਨੂੰ ਬੋਲਿਆ ਜਾਂਦਾ, ਉਹਦਾ ਬੂਟਾ। ਇਹ ਤੁਸੀਂ ਸਾਰੀ ਜਿਹੜੀ ਕਿਆਰੀ ਹੁਣ ਦੇਖਦੇ ਹੋ ਨਾ, ਇਹ ਇੰਨੀ ਘਾਹ ਨਾਲ ਭਰੀ, ਜਿਹੜਾ ਉਹ ਪਿੱਛੇ ਤੁਹਾਨੂੰ ਦੇਖਦੇ ਨਾ ਸੁਹਾਂਜਣਾ ਦੇ ਕੋਲ ਐਡਾ ਐਡਾ ਲੰਬਾ ਜਿਹੜਾ ਘਾਹ ਸੀ, ਏਦਾਂ ਸੀ ਸਾਰਾ ਇਹ ਘਾਹ ਨਾਲ ਭਰ ਗਿਆ। ਡੈਡੀ ਬੜੀ ਸੋਹਣੀ ਸਾਫ਼ ਕਰਕੇ ਪਿਆਜ਼ ਲਾ ਕੇ ਗਏ ਸੀਗੇ। ਉਹ ਜਾ ਕੇ ਉਹਨਾਂ ਹਫ਼ਤੇ ਬਾਅਦ ਪੁੱਛਦੇ, ਕਹਿੰਦੇ ਪਿਆਜ਼ ਉੱਠ ਗਏ ਕਿ ਨਹੀਂ? ਮੈਂ ਪਿਆਜ਼ ਤੇ ਉੱਠੇ ਨਹੀਂ, ਘਾਹ ਬਹੁਤ ਉੱਠ ਗਿਆ ਵਾ। ਤੇ ਇੰਨਾ ਜ਼ਿਆਦਾ ਵੱਡਾ ਵੱਡਾ ਇੱਥੇ ਘਾਹ ਹੋ ਗਿਆ ਸੀ, ਉਹਨੂੰ ਫੇਰ ਕੱਢਿਆ ਤੇ ਫੇਰ ਦੇਖੋ ਪਿਆਜ਼ ਤੁਸੀਂ ਦੇਖ ਸਕਦੇ ਹੋ ਸਾਰੇ ਹੁਣ ਬਹੁਤ ਸੋਹਣੇ ਪਿਆਜ਼ ਹੋਏ। ਕਈ ਵਿੱਚ ਮਰ ਗਏ ਸੀ, ਫਿਰ ਮੈਂ ਦੁਬਾਰਾ ਲਿਆ ਕੇ ਲਾਏ ਸਾਰੇ। ਤੇ ਇੱਧਰਲੀ ਵੀ ਜਿਹੜੀ ਇੱਧਰ ਸਾਹਮਣੇ ਵਾਲੀ ਕਿਆਰੀ, ਉਹ ਵੀ ਸਾਰੀ ਪਿਆਜ਼ਾਂ ਦੀ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੱਡੇ ਕਿੱਡੇ ਪਿਆਜ਼ ਹੋਏ, ਇਹ ਜਿਹੜੇ ਸਾਰੇ ਪਿਆਜ਼ ਹੋਏ ਆ, ਇਹ ਵਿੱਚੋਂ ਘਾਹ ਕੱਢਣ ਕਰਕੇ ਨਾ ਇਦਾਂ ਡਿੱਗ ਗਏ ਨੇ। ਹੁਣ ਇਹਨਾਂ ਨੂੰ ਪਾਣੀ ਦੇਵਾਂਗੇ ਨਾ ਤੇ ਫਿਰ ਇਹ ਜਿਹੜੇ ਸਾਰੇ ਖੜੇ ਹੋ ਜਾਣਗੇ। ਉਧਰਲੀ ਸਾਈਡ ਤੇ ਜਿਹੜੇ ਪਿਆਜ਼ ਉਹ ਨਹੀਂ ਹੋਏ, ਤੁਸੀਂ ਦੇਖ ਸਕਦੇ ਹੋ ਤੋੜੀਆਂ ਜਿਹੇ ਲੱਗੇ ਨਾ, ਇੱਥੇ ਚੂਹੇ ਆ ਗਏ ਸੀਗੇ, ਉਹਨਾਂ ਨੇ ਸਾਰੇ ਪੁੱਟ ਪੱਟ ਦਿੱਤੇ। ਤੇ ਇਹਦੇ ਨਾਲ ਨਾਲ ਹੀ ਤੁਸੀਂ ਵੇਖ ਸਕਦੇ ਹੋ ਆਹ ਲੱਗੇ, ਇੱਕ ਆਹ ਲੱਗਾ, ਇੱਕ ਉਹ, ਇੱਕ ਉਹ, ਇਹ ਸਾਰੇ ਹੈਗੇ ਆਪਣੇ ਗੰਨੇ, ਜਿਹੜੇ ਆਪਾਂ ਗੰਨੇ ਲਾਏ ਸੀਗੇ। ਇਹਦੇ ਵਿੱਚ ਕੁਛ ਇਹ ਸਾਈਡਾਂ ਤੇ ਮੈਂ ਲਾਏ, ਜਦੋਂ ਵੱਡੇ ਹੋਣਗੇ ਫਿਰ ਦੱਸਾਂਗੇ ਤੁਹਾਨੂੰ ਵੀ ਗੰਨੇ ਮਿੱਠੇ ਨੇ ਕਿ ਚਾਹੇ ਖੱਟ ਮਿੱਠੇ ਨੇ। ਆਹ ਜਿਹੜੀ ਕਿਆਰੀ ਤੁਸੀਂ ਵੇਖ ਸਕਦੇ ਹੋ ਸਾਰੀ ਹਰੇ ਧਨੀਏ ਦੇ ਨਾਲ ਭਰੀ ਹੋਈ ਆ। ਕੁਛ ਇਹ ਚੋਂ ਮੈਂ ਕੱਟ ਵੀ ਲਿਆ ਸੀਗਾ ਤੇ ਜਿਵੇਂ ਹੁਣ ਹਵਾ ਆ ਰਹੀ ਨਾ, ਬੜੀ ਸੋਹਣੀ ਖੁਸ਼ਬੂ ਆ ਰਹੀ ਆ ਘਰ ਦੇ ਧਨੀਏ ਦੀ। ਨਾਲ ਨਾਲ ਇਹਦੇ ਮੈਂ ਸਾਰੇ ਸਰੋਂ ਦੇ ਬੂਟੇ ਵੀ ਬੀਜੇ ਹੋਏ ਸੀਗੇ, ਇਹ ਵੱਟਾਂ ਦੇ ਸਾਈਡਾਂ ਸਾਈਡਾਂ ਦੇ ਸਾਰੇ, ਉਹ ਵੀ ਬਹੁਤ ਸੋਹਣੀ ਹੋਈ। ਕਿਸੇ ਦਿਨ ਇੱਥੋਂ ਸਾਗ ਤੋੜ ਕੇ ਆਪਾਂ ਬਣਾਵਾਂਗੇ। ਵੈਸੇ ਸਾਗ ਬਾਜ਼ਾਰ 'ਚ ਬਹੁਤ ਮਿਲ ਜਾਂਦਾ, ਪਰ ਜਿਹੜਾ ਆਪਣੇ Garden 'ਚ ਤੋੜ ਕੇ ਫਿਰ ਉਹਨੂੰ ਸਾਫ਼ ਸੁਥਰਾ ਕਰਕੇ ਬਣਾ ਕੇ ਮਜ਼ਾ ਆਉਂਦਾ ਨਾ, ਉਹ ਬਾਜ਼ਾਰ ਵਾਲੇ ਸਾਗ ਦਾ ਨਹੀਂ ਆਉਂਦਾ। ਤੇ ਇਹ ਹੋਈ ਜੀ ਆਪਣੀ ਘਰ ਦੀ ਮੇਥੀ, ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ। ਇਹਨੂੰ ਵੀ ਹੁਣ ਬਸ ਇੱਕ ਕਟਾਈ ਪੈਣ ਵਾਲੀ, ਇਹਨੂੰ ਕੱਟ ਦਾਂਗੇ ਇੱਕ ਵਾਰੀ ਤੇ ਫਿਰ ਬਹੁਤ ਸੋਹਣੀ ਹੋਊ। ਤੇ ਇਹਦੇ ਵੀ ਨਾਲ ਨਾਲ ਆਪਾਂ ਜਿਹੜਾ ਇਹ ਸਾਗ ਬੀਜਿਆ, ਗੰਦਲਾਂ ਬਹੁਤ ਸੋਹਣੀਆਂ ਹੋਈਆਂ ਸਾਗ ਦੀਆਂ ਮੇਰੀਆਂ। ਤੇ ਉਸ ਤੋਂ ਇਲਾਵਾ ਇਹ ਜਿਹੜੇ ਸਾਰੇ ਅਮਰੂਦਾਂ ਦੇ ਆ, ਆਹ ਦਰਖਤ ਇੰਨੇ ਕੁ ਮਿੱਠੇ ਨੇ ਨਾ, ਇੰਨੇ ਕੁ ਮਿੱਠੇ ਇਹਨਾਂ ਦੇ ਅਮਰੂਦ, ਇਹ ਆਪਣੇ ਆਪ ਹੀ ਉੱਗੇ ਹੋਏ ਅਸੀਂ ਨੀ ਇਹ ਬੀਜੇ। ਤੇ ਵੱਡੀ ਗੱਲ ਇਹ ਮਿੱਠੇ ਵੀ ਬਹੁਤ ਆ ਤੇ ਇੱਕ ਲਾਲ ਰੰਗ ਦੇ ਨੇ, ਕਿਉਂਕਿ ਜਿਹੜਾ ਅਸੀਂ ਕਿਚਨ ਵੇਸਟ ਇਹਦੇ ਚ ਪਾਉਂਦੇ ਆ ਨਾ, ਉਹਦੇ ਵਿੱਚੋਂ ਹੀ ਕਿਤੇ ਬੀ ਬੂ ਤੇ ਉੱਗੇ ਆ। ਇੱਧਰਲੀ ਸਾਈਡ ਤੇ ਚਿੱਟੇ ਆਲੂ ਨੇ ਤੇ ਇੱਧਰਲੀ ਸਾਈਡ ਤੇ ਲਾਲ ਆਲੂ ਨੇ। ਸਾਰੇ ਆਲੂ ਬਹੁਤ ਸੋਹਣੇ ਨਿਕਲੇ ਆ। ਇਹ ਥੋੜੇ ਡਿੱਗ ਜੇ ਗਏ, ਇਹਨਾਂ ਚੋਂ ਵੀ ਘਾਹ ਕੱਢਿਆ ਵਾ, ਹੁਣ ਹੌਲੀ ਹੌਲੀ ਆਪਣੇ ਆਪ ਜਿਹੜੇ ਖੜੇ ਹੋਣਗੇ। ਤੇ ਇਹ ਆਪਣੀ ਹੈਗੀ ਜੀ ਅੰਗੂਰਾਂ ਦੀ ਵੇਲ, ਤੇ ਦੇਖ ਸਕਦੇ ਹੋ ਆਹ ਇੱਕ ਬੂਟਾ ਉੱਗਿਆ, ਆਹ ਦੇਖੋ ਮੇਰੇ ਜਿੱਡਾ ਨਾ ਇੰਨਾ ਨਾ ਘਾਹ ਸੀਗਾ। ਇਹ ਮੈਂ ਕੱਢਿਆ ਤਾਂ ਨਹੀਂ ਕਿਉਂਕਿ ਇਹਨੂੰ ਨਾ ਸਾਰੀ ਆ ਜਿਹੜੀ ਵੇਲ ਆ ਇਹ ਚੜੀ ਹੋਈ ਆ, ਕੌੜ ਕਰੇਲੇ ਜਿਹੜੇ ਹੁੰਦੇ ਆ ਨਾ, ਘੁੰਗਰੂ ਕਰੇਲੇ ਜਿਹਨੂੰ ਬੋਲਿਆ ਜਾਂਦਾ। ਦੇਖੋ ਬਹੁਤ ਸੋਹਣੀ ਹੋਈ ਹੈ, ਇਹਨੂੰ ਫੁੱਲ ਵੀ ਬੜੇ ਸੋਹਣੇ ਪਏ। ਤੇ ਫਿਰ ਮੈਂ ਇਹਨੂੰ ਇੱਕ ਡੰਡੇ ਜਿਹੇ ਨੂੰ ਰਹਿਣ ਦਿੱਤਾ ਸੀ ਸਬੂਤ ਦੇ ਤੌਰ ਤੇ ਵੀ ਦੇਖ ਲਓ ਐਡਾ ਐਡਾ ਘਾਹ ਸੀਗਾ। ਤੇ ਇਹ ਜਿਹੜਾ ਸਾਰਾ ਆਪਾਂ ਕੱਢਿਆ, ਇੱਧਰ ਇਹ ਸਾਰੀ ਵੱਲ ਆ ਤੇ ਨਾਲ ਨਾਲ ਆ ਸਾਰਾ ਆਪਣਾ ਦੇਖੋ ਇਹ ਚੋਂ ਵੀ ਕੱਢਿਆ ਤੇ ਆ ਤੁਸੀਂ ਦੇਖ ਸਕਦੇ ਹੋ ਐਡਾ ਐਡਾ ਬੂਟਾ ਹੋਇਆ ਲਸਣ ਦਾ। ਇਹ ਸਿਰਫ ਇੱਕ ਡਿੱਗੇ ਕਰਕੇ ਨਹੀਂ ਤੁਹਾਨੂੰ ਪਤਾ ਲੱਗਣ ਦਿਆ। ਦੇਖੋ ਐਡਾ ਐਡਾ ਜਿਹੜਾ ਲਸਣ ਹੋ ਚੁੱਕਿਆ, ਇਹਨੂੰ ਵੀ ਹੁਣ ਪਾਣੀ ਦੇਵਾਂਗੇ ਤੇ ਫਿਰ ਇਹ ਠੀਕ ਹੋ ਜਾਊਗਾ। ਇੱਕ ਇਹ ਵਾਲੀ ਕਿਆਰੀ ਲਸਣ ਦੀ, ਇੱਕ ਉਹ ਜਿਹੜੀ ਉਹ ਵੀ ਕਿਆਰੀ ਜਿਹੜੀ ਲਸਣ ਦੀ ਆ।
ਇਹ 'ਚ ਵੀ ਦੇਖੋ ਇੰਨਾ ਇੰਨਾ ਇਹ ਜਿਹੜਾ ਲਸਣ ਹੋਇਆ, ਇਹ ਸਾਰੀ ਕਿਆਰੀ ਦੇ ਵਿੱਚ ਲਸਣ ਆ। ਨਾਲ ਨਾਲ ਆਪਾਂ ਜਿਵੇਂ ਮੈਂ ਸਾਗ ਦਾ ਛੱਟਾ ਦੇਤਾ ਸੀ ਸਾਰੀ ਕਿਆਰੀ 'ਚ, ਨਾਲ ਸਾਗ ਹੋਇਆ। ਇਹਦੇ ਨਾਲ ਨਾਲ ਵਿੱਚ ਅਰਬੀ ਵੀ ਹੈਗੀ ਆ। ਇੱਧਰਲੀ ਸਾਈਡ ਤੇ ਜਿਹੜਾ ਘਾਹ ਵਾ, ਇਹਨੂੰ ਕੱਢਾਂਗੇ ਤੇ ਉਹ ਹਲਦੀ ਦੇ ਤੁਹਾਨੂੰ ਬੂਟੇ ਦਿਖਦੇ ਹੋਣਗੇ, ਹਲਦੀ ਵੀ ਆ। ਤੇ ਮੇਨ ਮਕਸਦ ਸੀ ਅੱਜ ਦੀ ਵੀਡੀਓ ਬਣਾਉਣ ਦਾ ਆਪਣਾ ਵੀ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਬੂਟਾ ਤੇ ਇੱਕ ਇਹ ਬੂਟਾ, ਇਹ ਜਿਹੜੇ ਆਪਣੇ ਸੁਹੰਜਣਾ ਦੇ ਬੂਟੇ ਆ, ਇਹਨਾਂ ਨੂੰ ਕਿੰਨੀਆਂ ਕੁ ਫਲੀਆਂ ਲੱਗੀਆਂ ਵਾ ਉਹ ਤੁਸੀਂ ਵੇਖ ਸਕਦੇ ਹੋ। ਇੱਕ ਤਾਂ ਫੁੱਲਾਂ ਨਾਲ ਭਰਿਆ ਪਿਆ ਤੇ ਫਲੀਆਂ ਆਪਾਂ ਵਿਖਾਉਂਦੇ ਆ ਕਿ ਬੇਗਿਣਤੀ ਫਲੀਆਂ ਨੂੰ ਲੱਗੀਆਂ ਨੇ। ਦੂਸਰੀ ਵਾਰ ਵੈਸੇ ਇਹਨੂੰ ਫਲੀਆਂ ਲੱਗੀਆਂ, ਪਰ ਇੰਨੀਆਂ ਕੁ ਜ਼ਿਆਦੀਆਂ ਲੱਗੀਆਂ ਕਿ ਅਸੀਂ ਵੇਖ ਕੇ ਹੈਰਾਨ ਰਹਿ ਗਏ। ਹੁਣ ਇਹ ਜਿਹੜੀ ਘਰ ਦੀ ਫਲੀ ਦਾ ਹੀ ਆਪਾਂ ਅਚਾਰ ਬਣਾਵਾਂਗੇ। ਵੈਸੇ ਆਪਾਂ ਜਿਹੜੀ ਚੰਡੀਗੜ੍ਹੋਂ ਲਿਆਉਣੀ ਪੈਂਦੀ ਸੀਗੀ, ਪਰ ਹੁਣ ਆਪਾਂ ਨੂੰ ਲਿਆਉਣ ਦੀ ਲੋੜ ਨਹੀਂ। ਫਲੀ ਦਾ ਸਾਈਜ਼ ਮੈਂ ਤੁਹਾਨੂੰ ਵਿਖਾਉਂਦੀ ਆ, ਉਹ ਦੇਖੋ, ਇਹ ਦੇਖੋ ਫਲੀ ਦਾ ਸਾਈਜ਼ ਦੇਖੋ। ਇਹ ਜਿਹੜੀ ਫਲੀ ਹੈ ਥੱਲੇ ਵੀ ਐਂ ਲੱਗਦੀ ਪਈ ਹੈ, ਇੰਨੀ ਕੁ ਜ਼ਿਆਦਾ ਲੰਬੀ ਹੋਈ ਆ। ਇਸ ਤੋਂ ਵੱਡੀਆਂ ਫਲੀਆਂ ਵੀ ਉਹ ਬਾਹਰਲੀ ਸਾਈਡ ਤੇ ਲੱਗੀਆਂ। ਤੇ ਇਹ ਦੇਖੋ ਜੀ, ਆਹ ਸਾਰੀਆਂ ਜਿਹੜੀਆਂ ਸੁਹੰਜਣਾ ਦੀਆਂ ਫਲੀਆਂ, ਇੱਧਰ ਵੀ ਸੁਹੰਜਣਾ ਦੀਆਂ ਫਲੀਆਂ, ਤੇ ਸਭ ਤੋਂ ਜਿਹੜੀਆਂ ਵੱਡੀਆਂ ਹੋਈਆਂ ਉਹ ਦਿਖਾਉਣੀ ਮੈਂ ਤੁਹਾਨੂੰ। ਇਹ ਦੇਖੋ, ਇਹ ਮੇਰੀਆਂ ਨਾ ਚਾਰ ਗਿੱਠਾਂ ਸੀ ਉਦੋਂ ਫਲੀਆਂ, ਦੇਖੋ ਇੱਕ ਗਿੱਠ, ਦੋ, ਤਿੰਨ ਤੇ ਚਾਰ ਤੋਂ ਵੀ 4.5 ਹੋ ਗਈਆਂ ਹੁਣ। ਉਹ ਦੇਖੋ ਐਡੀ ਫਲੀ ਹੋ ਗਈ ਹੈ। ਦੇਖੀ ਹੋਗੀ ਇੰਨੀ ਫਲੀ ਤੁਸੀਂ ਕਦੀ ਕਿਸੇ ਦੇ ਘਰੇ ਲੱਗੀ? ਦੇਖੋ ਇੰਨਾ ਕੁ ਜ਼ਿਆਦਾ ਮਜ਼ਾ ਆਇਆ ਨਾ ਮੈਨੂੰ ਕਿ ਇੰਨੀਆਂ ਜ਼ਿਆਦੀਆਂ ਫਲੀਆਂ ਲੱਗੀਆਂ ਹੋਈਆਂ ਨਾ ਇਹਨੂੰ, ਵੀ ਵੇਖ ਕੇ ਇਹਦੀ ਰੂਹ ਖੁਸ਼ ਹੋ ਗਈ ਮੇਰੀ। ਵੇਖੋ ਐ ਪੂਰੀ ਤਾਜ਼ੀ ਫਲੀ ਆ। ਇਹਦਾ ਹੁਣ ਆਪਾਂ ਕਰਾਂਗੇ ਅਚਾਰ ਤਿਆਰ। ਆ ਸਾਰੀਆਂ ਜਿਹੜੀਆਂ ਫਲੀਆਂ ਹੀ ਲੱਗੀਆਂ ਨੇ, ਸਾਰੀਆਂ ਉੱਪਰ ਤੱਕ ਸਭ ਫਲੀਆਂ ਨਾਲ ਭਰਿਆ ਪਿਆ ਸਾਰਾ। ਤੇ ਇਹਨਾਂ ਦੀ ਅੱਜ ਆਪਾਂ ਤੁੜਾਈ ਵੀ ਕਰਾਂਗੇ ਵੀ ਫਲੀਆਂ ਆਪਣੀਆਂ ਕਿੰਨੀਆਂ ਹੁੰਦੀਆਂ, ਤੇ ਫਿਰ ਆਪਾਂ ਕਰਾਂਗੇ ਇਹਦਾ ਅਚਾਰ ਤਿਆਰ। ਇਹ ਸੀ ਛੋਟਾ ਜਿਹਾ ਆਪਣਾ Garden. ਇੱਧਰ ਵੀ ਸਾਰੀ ਆਪਣੀ ਹਲਦੀ ਲੱਗੀ ਆ, ਬਸ ਘਾਹ ਕੱਢਾਂਗੇ ਇੰਨਾ ਇੰਨਾ ਵੱਡਾ ਤੇ ਫਿਰ ਹਲਦੀ ਵਿੱਚੋਂ ਦਿਸਣੀ ਆ ਸਾਰੀ। ਦੇਖੋ ਥੱਲੇ ਆ ਹਲਦੀ ਆ, ਬਹੁਤ ਸੋਹਣੀ ਬਣੀ ਹੋਈ ਆ। ਤੇ ਇਹ ਆਪਣਾ ਹੈਗਾ ਜੀ ਅਰਹਰ ਦਾਲ ਜਿਹੜੀ ਹੁੰਦੀ ਹੈ ਨਾ, ਉਹਦਾ ਬੂਟਾ ਆਪਣਾ, ਬਹੁਤ ਸੋਹਣੀ ਫਲੀ ਇਹਨੂੰ ਲੱਗੀ ਹੈ ਵੀ ਤੋੜਨ ਵਾਲੀ ਹੈ। ਉਹ ਵੀ ਸੁਹੰਜਣਾ। ਤੇ ਇੱਕ ਆਹ ਅਮਰੂਦ ਆਪਣਾ, ਇਹ ਵੀ ਆਪਣੇ ਆਪ ਉੱਗਿਆ। ਇਹਦੇ ਵੀ ਅਮਰੂਦ ਜਿਹੜੇ ਬਹੁਤ ਮਿੱਠੇ ਆ। ਸੋ ਹੁਣ ਆਪਾਂ ਪਹਿਲਾਂ ਸੁਹੰਜਣਾ ਦੀ ਫਲੀ ਜਿਹੜੀ ਉਹ ਤੋੜ ਲੈਂਦੇ ਆ।
ਜਿਹੜੀਆਂ ਨੀਚੇ ਨੀਚੇ ਫਲੀਆਂ ਉਹੀ ਆਪਾਂ ਤੋੜਾਂਗੇ, ਉੱਪਰ ਅਜੇ ਕੱਚੀਆਂ ਨੇ। ਤੇ ਇਹ ਸਾਰੀਆਂ ਫਲੀਆਂ ਆਪਾਂ ਤੋੜ ਲਈਆਂ ਤੇ ਇਹਨਾਂ ਨੂੰ ਲੈ ਕੇ ਚੱਲਦੇ ਘਰ। ਇਹ ਦੋ ਹੈਗੀਆਂ ਆਪਣੀਆਂ ਮੂਲੀਆਂ। ਤੇ ਲਓ ਜੀ, ਆਪਾਂ ਟੋਕਰੀ ਲਈ ਆ ਭਰ ਤੇ ਆਪਾਂ ਇੱਥੇ ਹੋਕਾ ਦਿੰਦੇ ਆ ਰਹੇ ਹਾਂ ਵੀ ਲਓ ਜੀ ਸੁਹੰਜਣਾ ਦੀ ਫਲੀ ਲਓ ਜੀ, ਤਾਜ਼ੀ ਤਾਜ਼ੀ ਫਲੀ ਲਓ ਜੀ। ਤੇ ਇਹ ਸਾਰਾ ਟੋਕਰਾ ਆਪਾਂ ਭਰ ਲਿਆਏ ਸੀ। ਤੇ ਜਾਂਦੇ ਜਾਂਦੇ ਮੈਂ ਕਿਹਾ ਵੀ ਦੋ ਅਮਰੂਦ ਦਿਸੇ ਮੈਨੂੰ ਪੱਕੇ ਪੱਕੇ, ਇਹ ਵੀ ਮੈਂ ਕਿਹਾ ਚੱਲ ਤੋੜ ਲੈਂਦੇ ਆਪਾਂ, ਨਾਲ ਮੂਲੀਆਂ, ਨਾਲ ਅਮਰੂਦ ਤੇ ਨਾਲ ਹੀ ਸੁਹੰਜਣਾ ਦੀਆਂ ਫਲੀਆਂ। ਤੇ ਹੁਣ ਚੱਲ ਕੇ ਇਹਨਾਂ ਦਾ ਆਪਾਂ ਬਣਾਉਂਦੇ ਆ ਜੀ ਅਚਾਰ। ਤੇ ਟੋਕਰੀ ਮੈਂ ਇੱਥੇ ਗੱਡੀ ਤੇ ਰੱਖ ਰਹੀ ਹਾਂ। ਤੇ ਇਹ ਨਾ ਕੋਈ ਕਮੈਂਟ ਕਰਿਓ ਜੇ ਵੀ ਤੁਸੀਂ ਗੱਡੀ ਤੇ ਰੱਖ ਰਹੇ ਹੋ, ਝਰੀਟਾਂ ਪੈਣਗੀਆਂ। ਗੱਡੀ ਅਜੇ ਅਸੀਂ ਰੰਗ ਕਰਾਉਣੀ ਹੈ। ਜਿਵੇਂ ਪਹਿਲਾਂ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਤਿਆਰ ਕਰਕੇ ਗੱਡੀਆਂ ਨੂੰ, ਫਿਰ ਰੰਗ ਰੋਗਨ ਵੀ ਪੂਰਾ ਚੰਗੀ ਤਰ੍ਹਾਂ ਕਰਕੇ ਫਿਰ ਆਪਾਂ ਸੇਲ ਕਰਦੇ ਹਾਂ।
ਤੇ ਹੁਣ ਫਿਲਹਾਲ ਤੇ ਆਪਾਂ ਜਾ ਕੇ ਪਹਿਲਾਂ ਸੁਹਾਂਜਣਾ ਦਾ ਆਪਾਂ ਅਚਾਰ ਹੀ ਬਣਾਵਾਂਗੇ। ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਹੁਣ ਇੱਥੇ ਹੀ ਐਂਡ ਕਰਾਂਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।